ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਾਣੇ ਠੀਕ ਹੋਵੋਗੇ। ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਵੀਡੀਓ ਤੇ। ਤੇ ਬਰਨਾਲੇ ਚੱਲੇ ਆ ਜੀ ਟਰੈਕਟਰ ਦੀ ਸਰਵਿਸ ਵਾਸਤੇ। ਜਿਹੜਾ ਆਪਾਂ ਤੇਲ ਲੈ ਕੇ ਆਏ ਸੀ, ਉਹਦੇ ਚੋਂ ਸੀ ਐਲ ਬਚ ਗਿਆ। ਸੀ ਐਲ ਦੀਆਂ ਪੰਜ ਪੰਜ ਲੀਟਰ ਵਾਲੀਆਂ ਦੋ ਕੇਨੀਆਂ ਬਚ ਗਈਆਂ, ਉਹ ਮੋੜਨ ਚੱਲੇ ਆ। ਉਹ ਮੋੜ ਕੇ ਦੋ ਹਜ਼ਾਰ ਪੱਚੀ ਸੌ ਦੀਆਂ ਨੇ ਉਹ, ਪੈਸੇ ਲੈ ਆਵਾਂਗੇ ਆਪਾਂ। ਅਤੇ ਬਾਕੀ ਦੇਖਦੇ ਹਾਂ, ਘਰੇ wifi ਲਾਉਣ ਵਾਲਿਆਂ ਨੇ ਵੀ ਆਉਣਾ ਅੱਜ, ਅਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ। ਬਰਨਾਲੇ ਆ ਗਏ ਆਪਾਂ, ਸੇਖਾ ਕੈਂਚੀਆਂ 'ਤੇ ਪਹੁੰਚ ਗਏ। ਇਹ ਇੱਧਰ ਨੂੰ ਲੰਘ ਜਾਂਦੀ ਆ ਧਨੌਲਾ, ਬਠਿੰਡਾ, ਮੋਗਾ, ਇੱਧਰ ਲੁਧਿਆਣਾ, ਰਾਏਕੋਟ ਚਰਸਤਾ ਆ ਗਿਆ। ਇਹ ਸਾਡੇ ਇੱਥੇ ਇਹਨੂੰ ਸੇਖਾ ਕੈਂਚੀਆਂ ਕਹਿ ਦਿੰਦੇ ਨੇ ਬਰਨਾਲੇ ਸ਼ਹਿਰ ਦੇ ਵਿੱਚ। ਅਤੇ ਇੱਧਰ ਪਿੱਛੋਂ ਆਪਾਂ ਆ ਰਹੇ ਹਾਂ, ਜਿਹੜਾ ਇੱਧਰ ਆਪਣੇ ਪਿੰਡਾਂ ਵੱਲੋਂ ਆ ਰਹੇ ਹਾਂ ਆਪਾਂ। ਇਹ ਸਾਡੀਆਂ ਸੇਖਾ ਕੈਂਚੀਆਂ ਆ ਗਈਆਂ। ਲੋ ਵੀ, ਹੋ ਗਈ ਬੱਤੀ। ਇਹ ਸਿੱਧੀ ਸੜਕ ਬਰਨਾਲੇ ਤੋਂ ਹੁੰਦੇ ਹੋਏ ਮੋਗਾ, ਅੰਮ੍ਰਿਤਸਰ, ਧਨੌਲਾ, ਸੰਗਰੂਰ, ਪਟਿਆਲਾ ਅਤੇ ਰਾਮਪੁਰਾ, ਬਠਿੰਡੇ ਨੂੰ ਲੰਘ ਜਾਂਦੀ ਹੈ। ਇਹ ਅੱਗੇ ਚੱਲ ਕੇ ਕਾਫੀ ਸੜਕਾਂ ਪਾੜ ਜਾਂਦੀਆਂ ਨੇ, ਅੱਡੋ ਅੱਡ ਸ਼ਹਿਰਾਂ ਨੂੰ ਲੰਘ ਜਾਂਦੀਆਂ ਨੇ। ਲੋ ਵੀ ਆ ਆ ਗਏ ਆਪਾਂ ਇੱਥੇ ਬਰਨਾਲੇ ਕਚਹਿਰੀ ਚੌਂਕ ਦੇ ਵਿੱਚ ਕੁਲਚੇ ਖਾਣ। ਹੂੰ ਹੂੰ ਕੁਲਚੇ ਬਣਵਾਉਣ ਲੱਗੇ ਆ। ਹਾਂ, ਕੱਚੇ ਕਾਲਜ ਰੋਡ ਤੇ ਆ ਗਏ ਆਪਾਂ ਬਰਨਾਲੇ ਦੇ ਅੰਦਰ। ਇੱਥੋਂ ਆਪਾਂ ਟਰੈਕਟਰ ਵਾਸਤੇ ਸੀ ਐਲ ਲੈ ਕੇ ਗਏ ਸੀਗੇ, ਦੋ ਕੇਨੀਆਂ ਉਹਦੀਆਂ ਬਚੀਆਂ, ਦਸ ਲੀਟਰ ਪੈ ਗਿਆ ਸੀ, ਦਸ ਲੀਟਰ ਬਚ ਗਿਆ ਅਤੇ ਉਹ ਆਪਾਂ ਵਾਪਸ ਕਰਨ ਆਏ ਹਾਂ। ਸੀ ਐਲ ਹੈਗਾ ਵੀ ਮਹਿੰਗਾ ਸੀ ਅਤੇ ਉਹ ਮੋੜਨ ਆਏ ਆਪਾਂ ਹੁਣ, ਮੋੜ ਕੇ ਪੈਸੇ ਫੜ ਲਈਏ।
ਲਓ ਜੀ, ਇੱਧਰ ਆ ਗਿਆ ਆਪਾਂ ਧਨੌਲੇ ਰੋਡ ਵੱਲ। ਇੱਥੇ ਸਾਢੇ ਦਸ ਰੁਪਏ ਦਾ ਇੱਕ ਸਮੋਸਾ ਦਿੰਦਾ ਬਾਈ, ਬਹੁਤ ਜ਼ਿਆਦਾ ਵਿਕਰੀ ਇਹਦੀ, ਸਮੋਸਾ ਬਹੁਤ ਟੇਸਟੀ ਬਣਾਉਂਦਾ। ਆਪਾਂ ਜਦੋਂ ਬਰਨਾਲੇ ਆਈਦਾ ਤੇ ਲੈ ਕੇ ਜਾਈਦੇ ਨੇ। ਸਮੋਸਿਆਂ ਦਾ ਪੂਰ ਦਾ ਹਾਲੇ ਪਾ ਰਿਹਾ ਹੈ, ਬ੍ਰੈਡ ਹੀ ਬਣੇ ਹੋਏ ਨੇ ਸਾਰੇ ਪਏ ਨੇ ਵਿੱਚ। ਬ੍ਰੈਡ ਸਮੋਸੇ ਵੀ ਬਣੇ ਪਏ ਨੇ, ਬ੍ਰੈਡ ਵੀ ਬਣੇ ਪਏ ਨੇ। ਲੈਂਦੇ ਆਪਾਂ। ਲਓ ਵੀ ਕਰਤੇ ਪੈਕ ਆਪਣੇ ਤਾਂ। ਲਓ ਜੀ, ਤਾਜ਼ੇ ਬਣਾਉਂਦਾ ਡੇਲੀ ਡੇਲੀ, ਪੰਜਾਹ ਪੰਜਾਹ ਸਮੋਸਿਆਂ ਦੇ ਪੂਰ ਕੱਢਦਾ ਗਾ। ਬਹੁਤ ਸਮੋਸਾ ਲੱਗਦਾ ਇਹਦਾ। ਇੱਕ ਤਾਂ ਸਸਤਾ ਕਰਕੇ ਸਮੋਸਾ ਦਾ ਸਾਈਜ਼ ਬਹੁਤ ਵੱਡਾ ਤੇ ਦਸ ਰੁਪਏ ਦਾ ਇੱਕ ਸਮੋਸਾ ਦਿੰਦਾ। ਭੀੜ ਦੇਖੋ ਉਹਦੀ ਰੇਹੜੀ ਦੇ ਉੱਤੇ ਹੁਣ ਵੀ। ਚਲੋ ਚੱਲਦੇ ਹਾਂ ਹੁਣ ਘਰ ਨੂੰ। ਲਓ ਵੀ ਆ ਗਏ ਘਰੇ ਆਪਾਂ, ਜਾਏ ਬਰਨਾਲੇ। ਉਹ ਖੜਾ ਚੌਧਰੀ ਸਾਡਾ, ਬਲੌਗ ਉਹ ਵੀ ਬਣਾਈ ਜਾਂਦਾ।
ਲਓ ਜੀ, ਵਾਈਫਾਈ ਵਾਲੇ ਬਾਈ ਆ ਗਏ ਤੇ ਮੈਨੂੰ ਲੱਗਦਾ ਉਰੋਂ ਕਨੈਕਸ਼ਨ ਦੇਣਗੇ ਆਪਣੇ ਘਰ ਨੂੰ। ਆ ਨਾਲ ਹੀ ਮੋੜ ਮੋੜਨ ਸਾਰ ਆਪਣਾ ਘਰ ਹੈਗਾ, ਪਹਿਲਾ ਘਰ ਆ। ਤੇ ਇੱਥੋਂ ਤਾਰ ਪਾਉਣਗੇ, ਵਾਈਫਾਈ ਵਾਲੀ ਕਨੈਕਟ ਕਰਨਗੇ ਕਨੈਕਸ਼ਨ। ਤੇ ਆਹ ਆਹ ਸਿੱਟ ਲਈ ਤਾਰ ਪਤੰਦਰਾਂ ਨੇ ਖੋਲ੍ਹ ਕੇ।
ਇੱਧਰੋਂ ਕਿਧਰ ਕਨੈਕਸ਼ਨ ਲੈ ਕੇ ਜਾਣਗੇ ਇਹ, ਤਾਰ ਵਾਲਾ ਕਨੈਕਸ਼ਨ ਲਵਾਇਆ ਆਪਾਂ ਨੇ ਵਾਈਫਾਈ ਦਾ।
ਉਹੀ ਦਾ ਰਹੇ ਇੱਧਰ ਨੂੰ ਆਪਣੇ ਘਰ ਕੰਨੀ, ਆਹ ਸਾਈਡ ਆਪਣਾ ਘਰ ਰਹਿ ਗਿਆ, ਪਹਿਲਾ ਘਰ ਆਪਣੇ।
ਨਾ ਵਿਚਾਲੇ ਰਹੂ ਡੱਬੀ। ਖੰਭੇ ਤੱਕ ਤਾਂ ਨਹੀਂ ਜਾਣੀ, ਖੰਭੇ ਤੱਕ ਤਾਂ ਨਹੀਂ ਜਾਣੀ। ਬਸ ਕੋਈ ਨਾ, ਵਿਚਾਲੇ ਰਹਿ ਜੂ। ਆਹ ਦੂਜੀ ਧਾਰ ਫੜਾਈ ਮੈਨੂੰ, ਮੈਂ ਕੋਠੇ ਤੇ ਨੂੰ ਚੜ੍ਹਨ। ਆ ਜਾਓ ਵੀਰੇ, ਉੱਧਰ ਕੋਠੇ ਤੇ ਆ ਜਾਓ ਉੱਪਰ ਦੀ, ਦੱਸੋ ਕਿਵੇਂ ਕਰਨਾ।
ਚਲੋ ਕੋਈ ਨੀ।
ਸਾਰੀ ਫੜਾ।
ਚਲੋ ਆਪਾਂ ਉੱਧਰ ਚੱਲਦੇ ਹਾਂ ਕੋਠੇ ਤੇ। ਕੋਠੇ ਤੇ ਚੱਲ ਕੇ ਕਢਾਉਣੇ ਆ ਤਾਰ ਇਹਨਾਂ ਨੂੰ, ਕਿੱਥੋਂ ਦੀ ਸੈੱਟ ਰਹੂ ਆਪਾਂ ਨੂੰ। ਲਓ ਇੱਧਰ ਨਾਲ ਵਾਲੇ ਘਰ ਤੋਂ, ਇੱਧਰੋਂ ਆ ਖੰਭੇ ਤੋਂ ਲੈ ਕੇ ਆਏ ਨੇ ਕਨੈਕਸ਼ਨ। ਤਾਰ ਦੀ ਬਸ ਇਹਨਾਂ ਨੂੰ ਅੜਕਣ ਨਾ ਪਵੇ, ਦੇਖ ਕੇ ਜੇ ਲੈ ਲੈ ਆਇਓ ਚੰਗਾ।
ਨਹੀਂ ਨਹੀਂ, ਪਰੇ ਹੀ ਰੱਖਾਂਗੇ।
ਲੋ ਬਿਜਲੀ ਵਾਲਾ ਵੀ ਬੁਲਾਉਣਾ ਪੈ ਗਿਆ ਆਪਾਂ ਨੂੰ। ਤਾਰ ਵਿੱਚ ਦੀ ਕੱਢਣੀ ਸੀ, ਕਹਿੰਦੇ ਬਿਜਲੀ ਬਿਜਲੀ ਵਾਲਾ ਬੁਲਾਓ। ਤਾਰ ਆਪਾਂ ਇੱਧਰ ਦੀ ਕੱਢਣੀ ਸੀ ਅੰਡਰਗਰਾਉਂਡ, ਇਹਦੇ ਵਿੱਚ ਦੀ ਕਢਾ ਦਿੰਦੇ ਆ।
ਚੱਲਦਾ ਇਹਦਾ ਚੈਨਲ ਵੀ। ਆ ਵੀ ਆ ਇੱਥੇ ਪਤਾ ਹੀ ਕਰਾਇਆ, ਚੜ੍ਹਦੀ ਨਹੀਂ, ਚਾਰ ਚਾਰ ਘੰਟੇ ਵੀਡੀਓ ਨਹੀਂ ਚੜ੍ਹਦੀ ਹੈਗੀ। ਇੱਕ ਤਾਂ ਉੱਥੇ ਗਿਆ ਸੀ ਰੋਪੜ, ਉੱਥੇ ਲੈ ਲਿਆ ਵਾਈਫਾਈ।
ਕੀ ਹੋ ਗਿਆ?
ਮੈਂ ਇੱਧਰ ਵੀ ਚੱਲਦੇ ਨੇ ਚੈਨਲ।
ਚੱਲ ਲਵਾਂਗੇ ਇੰਟਰਵਿਊ ਇੱਕ ਦਿਨ, ਕੋਈ ਗੱਲ ਨਹੀਂ।
ਹਾਂ ਚੈਨਲ ਦੋਨੋਂ ਚੈਨਲ ਦੋਨਾਂ ਦੀ ਚੱਲਦੇ ਆ।
ਤੇਰੀ ਕੀ ਪ੍ਰੀਖਿਆ ਤੇਰੀ, ਤੂੰ ਤੇਰਾ ਇੰਟਰਵਿਊ ਕਿਹੜਾ ਵੀ ਬਣੇਗਾ।
ਲਓ ਜੀ ਇਹ ਮੁੰਡਾ ਸਾਡੇ ਬਿਜਲੀ ਵਾਲਾ
ਹੋਰ ਹੁਣ ਇੱਧਰ ਸਿੱਧੂ ਡਾਕਟਰ ਕਹਿੰਦਾ ਕਹਿੰਦਾ ਮੇਰਾ ਵੀ ਲੈ ਲੈ ਯਾਰ ਇੰਟਰਵਿਊ। ਮੈਂ ਤੇਰਾ ਤਾਂ ਪਹਿਲਾਂ ਭੈਣ ਦਾ।
ਇੱਥੋਂ ਡੱਬੇ ਤੋਂ ਲੈ ਰਿਹਾ ਕਨੈਕਸ਼ਨ ਬਾਈ।
ਹੋਰ ਹੁਣ ਹੋਰ ਤਾਂ ਬੁਰਾ ਹਾਲ ਆ। ਵਧੀਆ ਡੱਟ ਚੱਲ ਜਾਂਦਾ ਮੇਰਾ ਜਦੋਂ ਮੇਰਾ ਕੰਮ
ਨਾ ਬਲ ਪਵੇ, ਜੇ ਬਲ ਪੈ ਗਿਆ ਨਾ ਤਾਰ ਪਾਵਰ ਕੁੱਟੀ ਜਾਊਗੀ ਇਹਦੀ, ਮੈਂ ਤਾਂ ਕਹਿਣਾ ਬਲ ਜੇ ਕੱਢ ਲਾ ਤੂੰ।
ਬਸ ਬਾਲ ਚੰਗੀ ਤਰ੍ਹਾਂ ਖੋਲ ਲਿਓ, ਬਾਲ ਨਾ ਕੋਈ ਵੀ ਛੱਡਿਓ ਵਿੱਚ।
ਨਿਮੇੜ ਦੇ।
ਕੱਢੀ ਹਟੀ ਮਿੰਟ।
ਹੋਰ ਹੁਣ ਬਾਲ ਬੋਲ ਜਾਂ ਨਿਮੇੜ ਹੀ ਦੇ।
ਜੇ ਪਾਈਪ ਦੇ ਵਿੱਚ ਇਹਨੇ ਬਲ ਬਲ ਪੈ ਗਿਆ ਇਹਦੇ ਵਿੱਚ ਨਾ ਦੇਖ ਨਾ ਕਰ।
ਹੋਈ ਫਿਰ ਭੈਣ ਦਾ ਸਾਹ ਜੇ ਘੁੱਟ ਲੂਗੀ,
ਬਲ ਨਹੀਂ ਪਾਉਣ ਪੈਣ ਦੀ, ਕਿੱਥੇ ਹੀ ਹੈ ਪੈਪ?
ਪੈਪ ਜੇ ਸਾਹ ਘੁੱਟੇ ਜਾਣਗੇ।
ਉੱਥੇ ਹੀ ਇੱਧਰ।
ਉਧਰ ਪੌੜੀ ਚੜ ਕੇ ਚੜਿਆ ਕੇ ਬੰਨਿਆ ਕਿਉਂ ਨਹੀਂ? ਉਹ ਯਾਰ ਜਦੋਂ ਬਾਕੀ ਮੈਂ ਕਹੀ ਜਾਂਦਾ, ਇਹਨੇ ਤਾਂ ਕਨੈਕਸ਼ਨ ਚਾਲੂ ਕਰਨਾ ਹੁਣ ਤੈਨੂੰ ਕਹੀ ਜਾਂਦਾ ਮੈਂ।
ਇੱਥੋਂ ਹੀ ਤਾਂ ਔਖਾ ਹੈਗਾ, ਇੱਥੋਂ ਤਾਂ ਮੈਂ ਪਹਿਲਾਂ ਚੜ੍ਹ ਕੇ ਗਿਆ, ਮੈਨੂੰ ਪਤਾ। ਪਹਿਲਾਂ ਮੈਂ ਇੱਧਰ ਦੀ ਮਸਾਂ ਆਇਆ, ਮੈਂ ਤਾਂ ਕਹਿਣਾ ਵੀ ਉੱਧਰ ਦੀ ਸੌਖਾ ਹੀ ਤੈਨੂੰ। ਮੈਂ
ਬਾ ਬਲ ਨਾ ਕੋਈ ਵੀ ਆਪਣਾ ਬਾਹਰੋਂ ਸਾਰੇ ਬਲ ਕਿਹੜਾ ਕੱਢ ਲਿਓ ਚੰਗਾ।
ਮੈਂ ਕੱਢਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ।
ਹਾਂ
ਗਲਤ ਕੰਮ ਆਪਾਂ ਕਰਦੇ ਹੀ ਨਹੀਂ, ਇਹ ਬਾਅਦ ਚ ਸਾਨੂੰ ਉਹ ਦੱਸੀ।
ਹੋਰ ਹੁਣ ਬਾਅਦ ਚ ਫੇਰ ਤੁਰੇ ਫਿਰੋਂਗੇ, ਉਹੀ ਗੱਲ ਆ।
ਉਹੀ ਤਾਂ ਗੱਲ ਆ।
ਭੇਜੋ ਥੱਲੇ ਬਾਈ ਨੂੰ।
ਜਗਤਾਰ ਥੱਲੇ ਜਾਈ, ਥੱਲੋਂ ਦੀ ਆ ਤਾਰ ਆਊਗੀ, ਤਾਰ ਖਿੱਚ ਲਈ।
ਡੱਬੀ ਚ, ਡੱਬੀ ਚ ਪਹਿਲਾਂ ਡੱਬੀ ਚ ਜਾਊ।
ਕਿਹੜੇ ਕਮਰੇ ਚ ਆਊਗੀ ਇਹ?
ਪਹਿਲਾਂ ਇਹ ਡੱਬੀ 'ਚ ਜਾਊ। ਲਓ ਵੀ ਕੇਬਲ ਵਾਲੀ ਤਾਰ ਵਿੱਚ ਦੀ ਹੋਈ ਕਢਾਤੀ ਆਪਾਂ।
ਬਾਬਾ ਉਹ ਤਾਂ ਬਾਕੀ ਉੱਪਰ ਹੀ ਖਿੱਚਦਾ।
ਕੱਢਦੇ ਆ ਵੀ ਕੱਢਦੇ, ਚਾਹੇ ਜਿਹੜੀ ਖਿੱਚੀ ਆ ਕੱਢਦੇ ਬਾਹਰੇ।
ਕੱਢਦੇ ਕੁਛ ਨਹੀਂ ਹੁੰਦਾ।
ਬਾਹਰੇ ਉਹ ਇਕੱਠੀ ਕਰ ਇੱਥੇ ਇੱਥੇ ਬਾਹਲੀ ਹੋ ਜੂ, ਫਾਇਦਾ ਕੀ ਆ?
ਬਸ ਠੀਕ ਆ, ਜਿਵੇਂ ਮਰਜ਼ੀ ਕਰ ਲਓ।
ਹਾਂ, ਉੱਪਰ ਹੀ ਖਿੱਚ ਦਾਂਗੇ ਤਾਂ।
ਆਹੋ ਤਾਂ ਹਾਂ ਖਿੱਚ ਲਿਆ, ਕੋਈ ਗੱਲ ਆ,
ਹਾਂ, ਚੱਲ ਲਾ ਦੇ ਆ ਉੱਥੇ।
ਸਹੀ ਗੱਲ ਆ।
ਲਓ ਵੀ ਇੱਧਰਲੇ ਰੂਮ 'ਚ ਕਢਾਤੀ ਆਪਾਂ ਨੇ।
ਇਹ ਡੱਬਾ ਆ ਤੂੰ ਵੀ ਘਰੇ ਉਹ ਇਹ ਜਿਹੜਾ ਡੱਬਾ ਜਿਹਾ ਹੁੰਦਾ ਆ ਸੀ, ਛੋਟਾ ਹੀ ਆ ਉਹ ਤਾਂ ਇਹਦੇ ਨਾਲ।
ਇਹ ਨਹੀਂ ਹੈਗਾ ਤਾਂ ਹੋਰ ਆਊਗਾ ਇਹਦਾ ਵੀਰੇ, ਇਹ ਤਾਂ ਜੋੜ ਹੀ ਆਊਗਾ।
ਇਹ ਕਿੱਥੇ ਹੋਣਾ?
ਇਹਦਾ ਜੋੜ ਜੋੜ ਸਾਹਮਣੇ ਵਾਲੀ ਡੱਬੀ ਹੋਈ ਆ।
ਅੱਛਾ ਠੀਕ ਆ ਠੀਕ ਆ।
ਠੀਕ
ਇਹ ਇਹਦੇ ਨੇ ਉਹ ਇੱਥੇ ਕਿਹੜੇ ਹਿਸਾਬ ਨਾਲ ਧਰੇ ਨੇ, ਤਾਂ ਹੀ ਰੁੱਖਾ ਦਾ ਆਪਣਾ ਬੰਦਾ
ਆ ਤਾਂ ਨਾਲ ਤੋਂ ਬਣਦੇ ਆ।
ਮੇਰਾ ਬੰਦਾ ਬੰਦਾ ਬਾਈ
ਲਾਲ ਕਰ ਲਿਆ
ਹੈ।
ਇਹ ਮੈਂ ਪਹਿਲਾਂ ਚੈੱਕ ਕਰਕੇ ਆਇਆ, ਇਹਦੀ ਸਪੀਡ ਚੈੱਕ ਕਰਕੇ ਆਇਆ ਪਹਿਲਾਂ ਮੈਂ ਉੱਧਰ ਉਹਨਾਂ ਦੇ, ਉੱਥੋਂ ਮੈਂ ਕਨੈਕਟ ਕਰਕੇ ਉਹਨਾਂ ਦੇ ਘਰੋਂ ਇੱਥੇ ਆ ਪੋਪੀ ਦੀ ਦੁਕਾਨ ਤੱਕ ਆ ਗਿਆ ਸੀ ਮੈਂ। ਇੱਥੇ ਆ ਕੇ ਨੈਟਵਰਕ ਛੱਡਦਾ, ਉੱਥੋਂ ਇੱਥੇ ਤੱਕ ਡੇਢ ਸੌ ਮੀਟਰ ਦੀ ਦੂਰੀ ਆ, ਸੌ ਮੀਟਰ ਦੀ।
ਇਹਦਾ ਗਲਤ ਆ, ਗਲਤ ਗਲਤ।
ਮੈਂ ਕਨੈਕਟ ਕਰਕੇ ਹੁਣ।
ਕੋਈ ਵੀ ਸੇਮ, ਕੋਈ ਵੀ ਮੋਡਮ ਆ ਕਿਸੇ ਵੀ ਕੰਪਨੀ ਦਾ, ਆਪਾਂ ਕੋਈ ਐ ਨਹੀਂ ਕਹਿੰਦੇ ਵੀ ਸਾਡੀ ਕੰਪਨੀ ਦਾ ਵੱਧ ਆ ਜਾਂ ਕਿਸੇ ਦਾ ਘੱਟ, ਸਭ ਦੀ ਸੇਮ ਰੇਂਜ ਆ।
ਹਾਂ ਨਾ, ਉਹਦੇ ਵੀ ਇਹੀ ਆ, ਨੈਟ ਪਲੱਸ ਹੀ ਆ।
ਹਾਂ, ਸਭ ਦੀ ਸੇਮ ਰੇਂਜ ਆ, ਕਿਸੇ ਦੀ ਕੋਈ ਉਹ ਨਹੀਂ। ਡੰਡੇ ਡੁੰਡੇ ਦਾ ਦਿਖਾਉਣ ਲੱਗ ਜਾਂਦਾ ਵੀ ਤੈਨੂੰ ਗਾਹਾਂ, ਪਰ ਚੱਲਦਾ ਨਹੀਂ ਹੁੰਦਾ ਉਹਦਾ।
ਹਾਂ,
ਜਦੋਂ ਤੂੰ ਤੁਰਿਆ ਹੋਵੇ ਉੱਥੇ ਚੀਜ਼ ਕਹੂਗੀ ਇਹਦੀ ਡਾਊਨਲੋਡਿੰਗ ਫਾਸਟ ਹੁੰਦੀ ਆ, ਵੀਡੀਓ ਪਹਿਲੀ ਡਾਊਨਲੋਡ ਹੋ ਗਈ ਹੋਵੇ ਤਾਂ ਅੱਧੇ ਨਾਲੋਂ ਵੱਧ।
ਕਿਵੇਂ?
ਮੰਨ ਲਾ ਤੂੰ ਉੱਥੇ ਤੁਰਿਆ ਗਾ ਤੇ ਉਹ ਡਾਊਨਲੋਡ ਤਾਂ ਅੱਧੇ ਨਾਲੋਂ ਵੱਧ ਹੋ ਗਈ ਹੋਊ ਉੱਥੇ, ਤੈਨੂੰ ਐ ਹੋ ਗਿਆ ਵੀ ਕਿਤੇ ਨੈਟ ਚੱਲੀ ਜਾ ਰਿਹਾ, ਕਿਉਂਕਿ ਪਹਿਲੀ ਡਾਊਨਲੋਡ ਹੋ ਜਾਂਦੀ ਨੇ, ਸਪੀਡ ਵੱਧ ਹੁੰਦੀ ਹੈ ਇਹਦੀ।
ਹਾਂ ਹਾਂ, ਨਹੀਂ ਨਹੀਂ, ਉਹ ਆਪਣੇ ਇੱਥੇ ਫੋਨ ਦੇ ਉੱਤੇ ਆਪਾਂ ਨੂੰ ਪਤਾ ਲੱਗੂ ਵੀ ਨੈਟ ਕੱਟ ਗਿਆ, ਪਤਾ ਲੱਗੂ ਨਾ।
ਨਹੀਂ, ਡੰਡੇ ਤਾਂ ਡੰਡੇ ਦਾ ਮੈਂ ਦੱਸਿਆ ਵੀ ਕਈ ਵਾਰ ਡੰਡੇ ਦਾ ਦਿਖਾਈ ਜਾਂਦਾ ਹੁੰਦਾ, ਪਰ ਉਹ ਨੈਟ ਨਹੀਂ ਚੱਲ ਰਿਹਾ ਹੁੰਦਾ, ਜਿਹੜੀ ਗੱਲ ਕਹਿ ਰਿਹਾ ਮੈਂ।
ਹਾਂ, ਉਹ ਉਹ ਇੱਥੇ ਸਾਡੇ ਦੁਕਾਨ ਦੇ ਤੋਂ ਪਰਚੂਨ ਦੀ ਕੋਲੇ ਆ ਕੇ ਕੱਟਦਾ ਗਾ। ਇਹਦੇ ਨਾਲ ਜੋੜ ਲੱਗਦੇ ਨੇ।
ਇਹ ਜਿਹੜਾ ਅਲੱਗ ਅਲੱਗ ਤਾਰਾਂ ਹੁੰਦੀਆਂ ਨਾ, ਕਮਾਲ ਦੀ ਗੱਲ ਆ, ਹਰੇਕ ਚੀਜ਼ ਦਾ ਅਲੱਗ ਅਲੱਗ ਸਿਸਟਮ ਹੁੰਦਾ।
ਲਓ ਜੀ, ਘਰੇ ਪਹੁੰਚ ਗਏ ਆਪਾਂ। ਆਪਾਂ ਗਏ ਹੋਏ ਸੀ ਲੁਧਿਆਣੇ, ਸ਼ਾਮ ਜਿਹੇ ਨੂੰ ਕੋਈ ਐਮਰਜੈਂਸੀ ਕੰਮ ਪੈ ਗਿਆ ਸੀ ਅਤੇ ਲੁਧਿਆਣੇ ਜਾਣਾ ਪੈ ਗਿਆ ਸੀ ਆਪਾਂ ਨੂੰ। ਉਹ ਆਪਾਂ ਬਲੌਗ ਦੇ ਵਿੱਚ ਵੀਡੀਓ ਸ਼ੂਟ ਨਹੀਂ ਕਰ ਸਕੇ, ਕੈਪਚਰ ਨਹੀਂ ਕਰ ਸਕੇ। ਅਤੇ ਹੁਣ ਆਪਾਂ ਘਰੇ ਪਹੁੰਚੇ ਹਾਂ ਅਤੇ ਟਾਈਮ ਹੋ ਗਏ ਦੋ ਵੱਜ ਕੇ ਤੇਰ੍ਹਾਂ ਮਿੰਟ ਹੋ ਗਏ, ਰਾਤ ਦੇ ਦੋ ਵੱਜ ਗਏ, ਸਵਾ ਦੋ। ਅਤੇ ਹੁਣ ਘਰੇ ਪਹੁੰਚੇ ਹਾਂ, ਥੱਕ ਗਏ ਹਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਪਏ ਨੇ ਸਾਰੇ। ਅਤੇ ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਸੀ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਪੋਰਟ ਕਰੋ, ਦੱਬ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਅਤੇ ਅੱਜ ਦੀ ਆਪਣੀ ਵੀਡੀਓ ਇੱਥੇ ਤੱਕ ਸੀ। ਬਹੁਤ ਬਹੁਤ ਧੰਨਵਾਦ ਸੀ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ ਜੀ। ਹੁਣ ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।